ਮਲਸੀਆਂ ਤੋਂ ਨਕੋਦਰ ਜਾਂਦੇ ਰਸਤੇ ਵਿੱਚ ਹਾਈਵੇ ਦੇ ਕੰਢੇ ਉੱਤੇ ਦੋ ਗਊਆਂ ਮਰੀਆਂ ਪਈਆਂ ਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਹੋਣਾ ਕਿ ਬੁਰੀ ਤਰ੍ਹਾਂ ਗਲ ਸੜ ਚੁੱਕੀਆਂ। ਇਸ ਹਾਈਵੇ ਤੋਂ ਸਾਡੇ ਸਮਾਜ ਦੇ ਹਿੰਦੂ ਭਾਈਚਾਰੇ ਦੇ ਲੋਕ ਵੀ ਲੰਘਦੇ ਆ, ਜਿਹੜੇ ਗਊ ਨੂੰ ਗਊ ਮਾਤਾ ਕਹਿੰਦੇ ਆ ਤੇ ਉਹਨਾਂ ਦੀ ਸ਼ਰਧਾ ਨਾਲ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ। ਕਈ ਸਮਾਜ ਸੇਵੀ ਲੰਘਦੇ ਆ, ਕਈ ਵਾਤਾਵਰਨ ਤੇ ਪਸ਼ੂ ਪ੍ਰੇਮੀ ਲੰਘਦੇ ਆ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਵੀ ਲੰਘਦੇ ਆ ਤੇ ਜੰਗਲਾਤ ਵਾਲੇ, ਨਹਿਰੀ ਵਿਭਾਗ ਵਾਲੇ, ਹਾਈਵੇ ਅਥਾਰਟੀ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਲੰਘਦੇ ਆ, ਪਰ ਕਿਸੇ ਨੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ, ਜਦ ਕਿ ਨਜ਼ਰ ਸਭ ਦੀ ਪਈ ਹੋਵੇਗੀ, ਕਿਉਂਕਿ ਇਸ ਜਗ੍ਹਾ ਦੇ ਕੋਲੋਂ ਲੰਘਣ ਵੇਲੇ ਨੱਕ ਨੂੰ ਹੱਥ ਜਾਂ ਰੁਮਾਲ ਨਾਲ ਢੱਕਣਾ ਪੈਂਦਾ ਆ। ਹਾਲਾਂਕਿ ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਸੜਕ ਦੇ ਕੰਢੇ ਕੰਢੇ ਕਾਫੀ ਦੂਰ ਤੱਕ ਰੁੱਖ ਲਗਾਏ ਗਏ ਆ, ਪਰ ਉਹਨਾਂ ਦਾ ਵੀ ਇਸ ਸੇਵਾ ਵੱਲ ਧਿਆਨ ਨਹੀਂ ਗਿਆ। ਗਊ ਨੂੰ ਗਊ ਮਾਤਾ ਕਹਿਣ ਵਾਲੇ ਭਰਾਵਾਂ ਨੂੰ ਪੁੱਛਦਾ ਕਿ ਕੀ ਇਹਨਾਂ ਮ੍ਰਿਤਕ ਦੇਹਾਂ ਦਾ ਕੋਈ ਦਾਹ ਸੰਸਕਾਰ ਜਾਂ ਦਫਨਾ ਦੇਣ ਦਾ ਫਰਜ਼ ਨਹੀਂ ਸੀ ਬਣਦਾ? ਵਾਤਾਵਰਨ ਪ੍ਰੇਮੀਆਂ ਨੂੰ ਨਹੀਂ ਲੱਗਦਾ ਕਿ ਸਾਡਾ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ? ਜੰਗਲਾਤ ਮਹਿਕਮਾ, ਨਹਿਰੀ ਵਿਭਾਗ, ਹਾਈਵੇ ਅਥਾਰਟੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਤਾਂ ਗੱਲ ਹੀ ਕੀ ਕਰਨੀ ਹੈ। ਇਹ ਸਾਰੇ ਸਰਕਾਰੀ ਵਿਭਾਗ ਤਾਂ ਰੱਬ ਦੇ ਵਿਆਹ ਆਏ ਹੋਏ ਆ। ਪਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੂੰ ਅਪੀਲ ਕਰਦਾ ਕਿ ਰਸਤੇ ਵਿੱਚ।